ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਸੂਬੇ ਦੀ ਕਾਨੂੰਨ ਵਿਵਸਥਾ ਦੀ। ਸੂਬੇ ਦੀ ਕਾਨੂੰਨ ਵਿਵਸਥਾ ਨੂੰ ਦਰੁਸਤ ਰੱਖਣ ਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ, ਪਰ ਉਸ ਦੇ ਬਾਵਜੂਦ ਵੀ ਲੁਟੇਰਿਆਂ ਦੇ ਹੌਸਲੇ ਬੁਲੰਦ ਹੋ ਗਏ ਆ। ਬਟਾਲਾ ਦੇ ਮਾਨਨਗਰ ਇਲਾਕੇ ਵਿੱਚ ਅੱਜ ਦੁਪਹਿਰ ਦੇ ਸਮੇਂ ਲੁਟੇਰਿਆਂ ਵੱਲੋਂ ਬੱਬਰ ਜਵੈਲਰ ਨਾਮਕ ਇੱਕ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੇ 13 ਤੋਲੇ ਸੋਨਾ ਤੇ ਕੁਝ 5000 ਰੁਪਏ ਦੀ ਨਕਦੀ ਲੁੱਟ ਕੇ ਲੁਟੇਰੇ ਅੱਜ ਦੁਪਹਿਰ ਦੇ ਸਮੇਂ ਫਰਾਰ ਹੋਏ ਆ। ਇਹ ਦੁਕਾਨ ਬਟਾਲਾ ਦੇ ਮਾਨਨਗਰ ਰਿਹਾਇਸ਼ੀ ਇਲਾਕੇ 'ਚ ਆ, ਜਿੱਥੇ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੱਲਬਾਤ ਦੌਰਾਨ ਬੱਬਰ ਜਵੈਲਰ ਦੇ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਪਹਿਲਾਂ ਇੱਕ ਵਿਅਕਤੀ ਉਹਨਾਂ ਦੀ ਦੁਕਾਨ ਤੇ ਆ ਕੇ ਸੋਨੇ ਦੀ ਮੁੰਦਰੀ ਵੇਖਦਾ ਵਾ। ਉਸ ਦੇ ਬਾਅਦ ਮੁੜ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਇਆ ਇੱਕ ਵਿਅਕਤੀ ਅਚਾਨਕ ਹੀ ਰਿਵਾਲਵਰ ਕੱਢ ਲੈਂਦਾ ਹੈ ਤੇ ਦੂਜਾ ਵਿਅਕਤੀ, ਜੋ ਕਿ ਪਹਿਲਾਂ ਤੋਂ ਦੁਕਾਨ 'ਚ ਮੌਜੂਦ ਹੈ, ਉਹ ਦਾਤਰ ਕੱਢ ਲੈਂਦਾ ਹੈ ਔਰ 13 ਤੋਲੇ ਸੋਨੇ ਦੇ ਗਹਿਣੇ, ਜੋ ਕਿ ਕਰੀਬ 7.25 ਲੱਖ ਰੁਪਏ ਦੇ ਬਣਦੇ ਹਨ, ਤੇ 5000 ਰੁਪਏ ਦੀ ਨਕਦੀ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਹਨ। ਹਾਲਾਂਕਿ